ਬਹੁਤ ਦੁਖਦਾਈ ਕੱਲ ਘਟਨਾ ਜਿਹੜੀ ਵਾਪਰੀ ਸਾਡੇ ਬਹੁਤ ਹੀ ਸਰਕਾਰੀਓ ਸਾਜਗੀਰ ਸਿੰਘ ਜੀ ਵਿਪਾਲ ਸਾਹਿਬ ਸੌਕਾ ਮੈਂਬਰ ਸ਼੍ਰਮਣੀ ਕਮੇਟੀ ਸੀਨੀਅਰ ਸ਼੍ਰਮਣੀ ਕਾਲੀਦਲ ਦੇ ਆਗੂ ਚਾਂਕ ਪਰਿਵਾਰ ਨੂੰ ਸਾਰੇ ਸਾਥੀਆਂ ਨੂੰ ਵਿਸੋੜਾ ਦੇ ਗਏ ਤੇ ਬਹੁਤ ਗਹਿਰਾ ਦੁੱਖ ਹੋਇਆ ਮੈਂ ਸਮਝਦਾ ਜਿੱਥੇ ਪਰਿਵਾਰ ਨੂੰ ਪਾਲਟੀ ਨੂੰ ਇਲਾਕੇ ਨੂੰ ਨਗਰ ਨੂੰ ਪਿੰਡ ਨੂੰ ਉਹਨਾਂ ਦਾ ਘਾਟਾ ਪਿਆ ਤਿਕਾਲ ਕਰਕੇ ਉਹਨੂੰ ਬਹੁਤ ਜ਼ਿਆਦਾ ਨਹੀਂ ਦੀ ਜਾ ਕਿਉਂਕਿ ਉਹਨਾਂ ਦਾ ਸ਼ਰਮ ਨਹੀਂ ਕਾਲੀਦਲ ਨੂੰ ਬਹੁਤ ਰੋਚੀ ਤੇ ਉਹ ਸਿਰ ਬਣ ਕੇ ਖੜੇ ਰਹੇ ਸਾਰੀ ਉਮਰ ਹੀ ਇਕਲੱਤੇ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਇਸ ਲਈ ਉਹਨਾਂ ਦਾ ਜਨਾਂ ਵੀ ਦੁੱਖ ਜਿਹੜਾ ਮਹਿਸੂਸ ਹੋਇਆ ਮੈਂ ਸਮਝਦਾ ਹਾਂ ਬਹੁਤ ਉਦਾਸ ਕਰਨ ਤੋਂ ਪਰ ਪਵਾੜਾ ਮੰਨਣਾ ਪੈਂਦਾ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਆਪਣੇ ਚਰਨਾਂ ਜਨਵਾਸ ਕੋਲ ਸਿਸ਼ੇ ਪਰਿਵਾਰ ਨੂੰ ਸਾਥੀਆਂ ਨੂੰ ਸਾਰੇ ਰਿਸ਼ਤੇਦਾਰਾਂ ਨੂੰ ਪਵਾੜਾ ਮੰਨਣ ਦਾ ਬਲ ਬਖਸ਼ੇ ਸਰੋਮਨੀ ਕੱਲੋ ਚਲੋ ਹਮੇਸ਼ਾ ਹੀ ਉਹਨਾਂ ਨੂੰ ਯਾਦ ਰੱਖੇਗਾ ਦਾਸ ਜਿੱਨਾ ਕਰੇ ਉਹਨਾਂ ਚਲੋ ਸਾਰੇ ਪਵਾਰ ਦੇ ਨਾਲ ਤਾਲਮੇਲ ਹੋ ਰੂਗਾ ਤਾਂ ਜੋ ਉਹਨਾਂ ਦੀਆਂ ਸੁਭਾਵਾਂ ਨੇ ਲੋਕ ਯਾਦ ਕਰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਮਾਨ ਤੋਂ ਤਾਂ ਜਾਣਦੇ ਹੋ ਕਿ ਬਾਪੂ ਜਗੀਰ ਸਿੰਘ ਸਾਹਿਬ ਕਾ ਮੈਂਬਰ ਸਰੋਮਨੀ ਕਮੇਟੀ ਮੌਜੂਦਾ ਪ੍ਰਧਾਨ ਪੱਤੇਪੁਰ ਦੇ ਕੀ ਗੁਰਦੁਆਰਾ ਸਾਹਿਬ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸੰਸਾਰ ਦੇ ਵਿੱਚ ਜਮ ਲਿਆ ਤੇ ਸੇਵਾ ਕਰਦ ਹੋਏ ਨੇ ਕਾਮਯਾਬੀ ਕਿਸ ਕੋ ਹੋਤ ਪ੍ਰਾਪਤ ਹੋਇਆ ਸੇਵਾ ਕਰਦੇ ਆਇਆ ਪਤਾ ਲੱਗਦਾ ਹੈ ਕਿ ਉਹਨਾਂ ਦੇ ਪੜਦਾਦਾ ਜੀ ਜਿਹੜੇ ਭਾਈ ਸੰਸੇਧ ਸੰਸਾਨਾ ਬੜੇ ਵਿਦਵਾਨ ਸਨ ਬਹੁਤ ਸੁਲਝ ਹੋਏ ਆਤਮਾ ਸੀ ਉਹਨਾਂ ਦੀ ਅੰਸ ਬਾਂਸ ਦੇ ਵਿੱਚੋਂ ਉਹਨਾਂ ਨੇ ਇੱਥੇ ਜਨਮ ਲੈ ਕੇ ਜੋ ਸੇਵਾਵਾਂ ਨਿਭਾਈਆਂ ਨੇ ਐਸ ਗੁਰਦਾਰਾ ਸਾਹਿਬ ਦਾ ਸਾਰਾ ਉਹਨਾਂ ਦਾ ਹੱਥੀਂ ਸਾਰਾ ਕੰਮ ਹੋਇਆ ਅਤੇ ਸ਼ਹੀਦ ਬਾਬਾ ਬਚਾਉਣਾ ਸਾਹਿਬ ਸ਼ਹੀਦ ਬਾਬਾ ਜਨ ਸਾਹਿਬ ਉਹਨਾਂ ਦੇ ਸਥਾਨਾਂ ਤੇ ਆਪ ਕੰਮ ਸਾਨੂੰ ਸੇਵਾਵਾਂ ਨਿਭਾਇਆ ਸੇਵਾ ਨਿਭਾਦਿਆਂ ਆਇਆ ਸ਼ਰਮਣੀ ਕਮੇਟੀ ਵਿੱਚ ਵੀ ਜੋ ਉਹਨਾਂ ਨੇ ਸੇਵਾ ਨਿਭਾਇਆ ਨੇ ਮੈਂਬਰ ਹੁੰਦਿਆਂ ਹੋਇਆ ਵੀ ਤੇ ਸਾਬਕਾ ਹੁੰਦਿਆਂ ਹੋਇਆ ਵੀ ਆਪ ਜਿੱਥੇ ਨਿਮਰਤਾ ਦੇ ਨਾਲ ਪਿਆਰ ਦੇ ਨਾਲ ਕੰਮ ਚੱਲਦਾ ਸੀ ਪਿਆਰ ਦੇ ਨਾਲ ਸਿਵਾਵਾਂ ਨੇ ਪਾਉਂਦਿਆ ਆਇਆ ਹੱਥ ਜੋੜ ਕੇ ਵੀ ਗਰੀਬ ਤੋਂ ਗਰੀਬ ਕੋਈ ਆਇਆ ਕਿਸੇ ਪਿੰਡ ਦਾ ਵੀ ਆਇਆ ਨਹੀਂ ਵੀ ਜਾਣਦੇ ਸਨ ਉਹਨਾਂ ਨੂੰ ਵੀ ਪਾਉਂਦਿਆ ਨੇ ਜਿਹਾ ਆਇਆ ਹੋਇਆ ਜਲ ਪਾਣੀ ਪੁੱਛ ਕੇ ਬੜੇ ਪਿਆਰ ਦੇ ਨਾਲ ਪੁੱਛਦੇ ਆਓ ਕਿੱਧਰ ਆਏ ਜੋ ਸਾਰਿਆਂ ਨੂੰ ਉਹਨਾਂ ਦੀਆਂ ਦੁੱਖ ਸੁੱਖ ਸੰਦੇ ਆਇਆ ਹਰ ਦਾ ਕੰਮ ਆਪ ਜਾ ਕੇ ਕਰਾਉਂਦੇ ਰਹੇ ਤੇ ਆਪ ਪਹੁੰਚ ਕੇ ਜਿੱਥੇ ਵੀ ਪਹੁੰਚਣਾ ਹੁੰਦਾ ਸੀ ਉੱਥੇ ਜਾ ਕੇ ਉਹਨਾਂ ਦਾ ਕੰਮ ਕਰਵਾ ਕੇ ਤਕਰੀਬਨ ਸੈਂਕੜੇ ਦੇ ਹਿਸਾਬ ਦੇ ਨਾਲ ਸ਼੍ਰਮਣੀ ਕਮੇਟੀ ਦੇ ਇਥੋਂ ਪਿੰਡ ਦੇ ਮੁਲਾਜ਼ਮ ਹੋਰਨ ਪਿੰਡਾਂ ਦੇ ਮੁਲਾਜ਼ਮ ਨਾਨ ਨੂੰ ਮੁਲਾਜਬ ਰਖਵਾਇਆ ਹੈ ਪਾਰਟੀ ਸਹਿਬਾਨ ਨੂੰ ਆਪ ਜਾ ਕੇ ਉਹਨਾਂ ਨੇ ਦਰਵਾਇਆ ਗੰਤੀ ਸਹਿਬਾਨ ਨੂੰ ਭਾਵ ਹੋਰ ਸੇਵਾਦਾਰਾਂ ਨੂੰ ਕਿੰਨੇ ਉਹਨਾਂ ਨੇ ਸੇਵਾਦਾਰ ਲਵਾਏ ਸੈਂਕੜੇ ਬੰਦਿਆਂ ਨੂੰ ਸ਼ਰਮਣੀ ਕਮੇਟੀ ਚ ਲਵਾ ਕੇ ਰੋਟੀ ਤੇ ਲਵਾਇਆ ਹੈ ਜਿਹੜੇ ਜਿਹੜੇ ਰੋਟੀ ਤੇ ਲਵਾਉਂਦੇ ਨੇ ਆਪ ਚਾਹਦੇ ਉਹ ਭਾਵ ਪਾਤਸ਼ਾਹ ਰਹਿਮਤਾਂ ਕਰਨ ਉਹਨਾਂ ਨੂੰ ਜਿਹੜਾ ਸਤਿਗੁਰ ਪਾਤਸ਼ਾਹ ਦੇ ਬਚਨ ਹਨ ਤੇ ਆਪਣੇ ਸੇਵਾ ਕਰਦੇ ਆ ਹਾਂ ਸਫਲ ਸਫਲ ਭਾਈ ਸਫਲ ਯਾਤਰਾ ਆਉਣ ਜਾਣ ਰਹੇ ਮੇਲੇ ਸਾਧਾ ਦੇ ਵਾਕਾਂ ਨੂੰ ਸਹਾਰ ਕਰਦੇ ਆ ਹਾਂ ਆਪਣੇ ਜਿੰਦਗੀ ਦੇ ਪੰਜ ਪੂਤਕ ਸਰੀਰ ਨੂੰ ਤਿਆਗਦਿਆਂ ਹੋਇਆ ਇਸ ਸੰਸਾਰਿਕ ਤੋਂ ਅਲਵਿਦਾ ਹੋ ਗਏ ਨੇ ਪਾਤਸ਼ਾਹ ਰਹਿਮਤਾ ਕਰਨ ਉਨ੍ਹਾਂ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਨ ਆਵਗੋਂ ਤੋਂ ਬਚਾਉਣ ਪਰਿਵਾਰ ਦੇ ਵਿੱਚ ਇਕਤਾ ਤੇ ਪਾਗ ਸੁਖੀ ਜੀਵਨ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਦੁਖਦਾਈ ਸਮਾਂ ਇਸ ਸਮੇਂ ਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਬਾਪੂ ਜੀ ਮੀਰ ਸਿੰਘ ਜੀ ਵਰਪਾਲ ਜੋ ਕੱਲ 7 ਤਰੀਕ ਨੂੰ ਸਾਨੂੰ ਸਦੀਵੀ ਵਿਸ਼ੋੜਾ ਦੇ ਗਏ ਨੇ ਜਿਸੇ ਉਹਨਾਂ ਦੇ ਜਾਣ ਦੇ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਉਥੇ ਇਲਾਕੇ ਅਚੇ ਨਗਰ ਦੀ ਸੰਤ ਨੂੰ ਵੀ ਇਹ ਬਹੁਤ ਵੱਡਾ ਘਾਟਾ ਪਿਆ ਹੈ ਕਿਉਂਕਿ ਬਹੁਤ ਵੱਡੀ ਸ਼ਖਸੀਅਤ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿੰਦੇ ਹੋયા ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਜਿਨ੍ਹਾਂ ਦਾ ਸਤਕਾਰ ਵੱਖ-ਵੱਖ ਇਲਾਕੇ ਦੇ ਵਿੱਚ ਸੰਗਤ ਜਿਹੜੀ ਉਹ ਕਰਦੇ ਅੱਜ ਤੁਸੀਂ ਇਸ ਘਾਟ ਨੂੰ ਵੇਖ ਕੇ ਅੰਦਾਜ਼ਾ ਲਾ ਸਕਦੇ ਤੋ ਕਿੰਨੇ ਇੱਕ ਉਹ ਲੋਕਾਂ ਦੇ ਵਾਸਤੇ ਸੰਗਤ ਵਾਸਤੇ ਹਰਮਨ ਪਿਆਰੇ ਸਨ ਤੇ ਮਾਨ ਸਤਕਾਰ ਸੰਗਤ ਕਰਦੇ ਸੀ ਅਜੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਕੋਲ ਇੱਥੇ ਸਾਬਕਾ ਕੈਬਨਿਟ ਮੰਤਰੀ ਮਸ਼ਹੂਰ ਗੁਲਜਾਰ ਸਿੰਘ ਜੀ ਰਾਣੀ ਕੇ ਸਾਹਿਬ ਉਹ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਮਰਹੂਮ ਐਮ ਐਲ ਏ ਮਲਕੀਸ਼ ਸਿੰਘ ਜੀ ਏ ਆਰ ਸਾਹਿਬ ਉਹਨਾਂ ਦੇ ਸੁਪੁੱਤਰ ਵੀਰ ਸੰਦੀਪ ਸਿੰਘ ਜੀ ਏ ਆਰ ਸਾਹਿਬ ਉਹ ਪਹੁੰਚੇ ਨੇ ਸਾਡੇ ਨਗਰ ਦੇ ਪੰਚ ਸਰਪੰਚ ਅਮਨਦੀਪ ਸਿੰਘ ਜੀ ਲਾਲੀ ਸਾਹਿਬ ਦਾ ਸਰਪੰਚ ਵੀਰ ਸਰਦੂਲ ਸਿੰਘ ਜੀ ਮੌਜੂਦਾ ਸਰਪੰਚ ਵੀਰ ਕੁਲਦੀਪ ਸਿੰਘ ਜੀ ਪ੍ਰੀਤ ਮੌਜੂਦਾ ਸਰਪੰਚ ਔਰ ਜਿੰਨੇ ਵੀ ਪੰਚ ਨੇ ਵੀਰ ਗੁਰਜੰਤ ਸਿੰਘ ਜਸਬੀਰ ਸਿੰਘ ਵੀਰ ਗੁਰਿੰਦਰ ਸਿੰਘ ਸਾਡੇ ਸ਼ਬਦਈ ਜਿਸ ਦੇ ਆਗੂ ਨੇ ਉਹ ਵੀ ਇੱਥੇ ਜਿਹੜੇ ਆ ਉਹ ਪਹੁੰਚੇ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਜਿੱਥੇ ਇਲਾਕੇ ਦੀਆਂ ਵੱਡੀਆਂ-ਵੱਡੀਆਂ ਸ਼ਖਸੀਅਤਾਂ ਨੇ ਆਣ ਕੇ ਬਾਪੂ ਜੀ ਨੂੰ ਸ਼ਰਦਾ ਦੇ ਫੁੱਲ ਭੇਟ ਕੀਤੇ ਨੇ ਉੱਥੇ ਸਾਰੇ ਇਲਾਕੇ ਨੇ ਵੀ ਇਸ ਮੌਤ ਦਾ ਜਿਹੜਾ ਬਹੁਤ ਵੱਡਾ ਦੁੱਖ ਮਨਾਇਆ ਹੈ 16 ਤਰੀਕ ਵਾਲੇ ਦਿਨ ਉਹਨਾਂ ਨੂੰ ਆਪਣੇ ਸ਼ਰਦਾ ਦੇ ਫੁੱਲ ਭੇਟ ਕਰਨ ਵਾਸਤੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਸਕੂਲ ਵਿਖੇ ਜਿਹੜੀ ਆ ਉਹ ਅੰਤਮ ਅਰਦਾਸ ਹੋਣੀ ਹੈ ਬਾਪੂ ਜੀ ਜੀ ਸਾਰੇ ਪਰਿਵਾਰ ਭਾਜੀ ਗੁਰਸਾਖ ਸਿੰਘ ਵੀਰ ਗੁਰਜੀਤ ਸਿੰਘਾ ਵੀਰ ਸਰਬਜੀਤ ਸਿੰਘ ਜੀ ਰਿੰਕੂ ਵੀਰ ਮੁਰਖਜੀਤ ਸਿੰਘ ਜੀ ਐਮਡੀ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਸਕੂਲ ਵੀਰ ਅਮਨਦੀਪ ਸਿੰਘ ਜੀ ਰੀਟਾ ਆਪਣਾ ਪਿੰਡ ਸੁਪਰ ਮਾਰਸ ਵਾਲੇ ਜਿੰਨਾਂ ਦਾ ਮੌਲ ਹੈ ਅੱਗੇ ਸਾਡੇ ਸਾਬਕਾ ਸਰਪੰਚ ਭਾਜੀ ਗੁਰਦਤਾਰ ਸਿੰਘ ਜੀ ਯੂ ਐਸ ਏ ਉਹਨਾਂ ਦੇ ਵੱਲੋਂ ਜਿਹੜੀ ਉਹ ਸਾਰੀ ਸੰਤ ਨੂੰ ਇਹ ਖਾਸੀ ਜੋੜ ਕੇ ਸਰਮਰ ਬੇਨਤੀ ਕੀਤੀ ਜਾਂਦੀ ਹੈ ਕਿ 16 ਤਰੀਕ ਜਿਹੜਾ ਐਤਵਾਰ ਨੂੰ ਸਾਰੇ ਇਲਾਕੇ ਦੀਆਂ ਸੰਗਤਾਂ ਨਦਰ ਦੀਆਂ ਸੰਗਤਾਂ ਉਹ ਮਹਮਾਕੇ ਬਾਪੂ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਤੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਹਿਗੁਰੂ ਜੀ ਕਰਦੇ ਵਾਹਿਗੁਰੂ ਵਾਹਿਗੁਰੂ ਵੇਖੋ ਜੀ ਮੈਂ ਸਰਵ ਸੰਗ 50 ਕਸਾਸ ਦੇ ਪ੍ਰਧਾਨ ਆ ਪਿੰਨ ਬਰਾਵਰ ਪਾਸ ਸਾਡੇ ਤਾਇ ਜੀ ਲੱਗਦੇ ਸੀ ਅਸੀਂ ਬਚਪਨ ਤੋਂ ਬਹੁਤ ਨਜ਼ਦੀਕ ਹੀ ਜਾਂਦੇ ਹਾਂ ਇਤਰਾ ਮਾਪਿਆ ਇਸਤਾਨਾ ਸਾਡਾ ਬਹੁਤ ਪ੍ਰੇਮ ਰਿਆ ਅਸੀਂ ਦੁੱਤ ਚੋਦ ਰਹੇ ਆ ਸਾਡਾ ਡੈਡੀ ਨਾਲ ਬਹੁਤ ਪ੍ਰੇਮ ਸੀ ਪਰ ਜੋ ਸਾਡੇ ਪਿੰਡ ਨੂੰ ਇਸ ਚੀਜ਼ ਦਾ ਘਾਟਾ ਪਿਆ ਉਹ ਕਦੇ ਪੂਰਾ ਨਹੀਂ ਹੋ ਸਕਦਾ ਪਰ ਚਲੋ ਜੋ ਸੱਦੇ ਉੱਠੇ ਨਾਨਕਾ ਜਿੰਨੇ ਹਰਕਨੇ ਆਇਆ ਉਹਨੇ ਜਾਣਾ ਪਰ ਜੋ ਕਮੀਆਂ ਰਹਿ ਗਈਆਂ ਉਹ ਸਹੀ ਨੇ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਬਾਲੋਦ ਬਖਸ਼ੇ ਸਾਥ ਵਿੱਚ ਆ ਕੇ ਆਪਣਾ ਕੋਈ ਯੋਗਦਾਨ ਪਾਉਣ ਜੋ ਕੱਜ ਬਾਪੂ ਕੋ ਰਹਿ ਗਿਆ ਉਹ ਇਹਨਾਂ ਦਾ ਪਰਿਵਾਰ ਗਾਂ ਪੁੱਤ ਪੁੱਤਰੇ ਪੂਰਾ ਕਰਨ ਅਸੀਂ ਦੇ ਨਹੀਂ ਬੇਤੀ ਕਰਦੇ ਵੀ ਮਹਾਰਾਜ ਜੀ ਤੁਹਾਨੂੰ ਸਵਰਗਾਂ ਦੇ ਵਾਸਾ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨ ਬਲ ਬਖਸ਼ੇ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰ ਸਿੰਘ ਵਰਪਾਲਿਆ ਜੀ ਅੱਜ ਬਹੁਤ ਵੱਡਾ ਦੁੱਖ ਹੋਇਆ ਜਿਹੜਾ ਬਾਪੂ ਜੀ ਗੀਤ ਸਿੰਘ ਜੀ ਸਾਨੂੰ ਸਦੀਵੀ ਛੋੜ ਦੇ ਕੇ ਤੇ ਸੱਚਖੰਡ ਦੇ ਚਰ ਗੁਰਮਾਰ ਦੇ ਚਰਨਾਂ ਦੇ ਜਾਬਰਾ ਜੀ ਅੱਜ ਹਰ ਇੱਕ ਦਾ ਅੱਖਾਂ ਨੰਮਸਾਨਾ ਕਿਉਂ ਐਡਾ ਵੱਡਾ ਘਾਟਾ ਜੋ ਕਦੀ ਵੀ ਨਹੀਂ ਪੂਰਾ ਹੋ ਸਕਦਾ ਜਿਹੜਾ ਪੈ ਗਿਆ ਸ਼ਰੂਮ ਨੇ ਕਮੇਟੀ ਦੇ ਮੈਂਬਰ ਰਹੇ ਨੇ ਉਸ ਤੋਂ ਪਹਿਲਾਂ ਸਰਪੰਚ ਵੀ ਰਹੇ ਨੇ ਪਿੰਡ ਦੇ ਜਿਹੜੇ ਬਹੁਤ ਵੱਡੇ ਖਰਚ ਕੀਤੇ ਨੇ ਜਿਨ੍ਹਾਂ ਦੇ ਵਿੱਚ ਬਾਪੂ ਜੀ ਜਿੱਥੇ ਵੀ ਲਾਤ ਗੜ ਦਿੰਦੇ ਠੋਕ ਕੇ ਗੜ ਲ ਕੇ ਕੀ ਕਰਦੇ ਹੁੰਦੇ ਸੀ ਕਰ ਅੱਜ ਵੀ ਉਹਨਾਂ ਦੀਆਂ ਜਾਤਾਂ ਨੂੰ ਤਾਜ਼ਾ ਕਰਨ ਵਾਸਤੇ ਸਾਡੇ ਭੈਣ ਭਰਾ ਸਾਬ ਅੱਖਾਂ ਮਤ ਨਮਕ ਲੇਕੇ ਤੇ ਪਹੁੰਚੇ ਨਹੀਂ ਜਿਨ੍ਹਾਂ ਦੇ ਵਿੱਚ ਅੱਜ ਵਾਪੁੜਿਆ ਸਸਕਾਰ ਕਰਕੇ ਤੁਹਾਨੂੰ ਗੁਰਦਰਾ ਸਾਹਿਬ ਆਏ ਇੱਥੇ ਅਲਾਨੀਆਂ ਤੇ ਪਾਠ ਹੋ ਰਿਹਾ ਹੈ ਹਾਂਜੀ ਠੀਕ ਹੈ